ਅੱਜ ਤਕਰੀਬਨ 3400 ਮੀਟਰ ਦਾ ਜਿਹੜਾ ਉਦਘਾਟਨ ਕੀਤਾ ਜੀ ਲਾਈਟਾਂ ਦਾ, ਇਹ ਹੰਸਲੀ ਪੁਲ ਤੋਂ ਲੈ ਕੇ ਵੰਡਰ ਹੋਟਲ ਤੱਕ ਹੋ ਰਿਹਾ। ਤੇ ਜਿੱਦਾਂ ਉਦਘਾਟਨਾਂ ਦੀ ਲੜੀ ਚੱਲ ਰਹੀ ਆ, day by day, month by month ਉਦਘਾਟਨ ਹੋ ਰਹੇ ਨੇ। ਤੇ ਜਿੱਦਾਂ ਤਰਨ ਤਾਰਨ 'ਚ ਵੀ ਅਸੀਂ ਦੇਖਿਆ, ਜਿਹੜੇ ਬਾਈ ਇਲੈਕਸ਼ਨ ਹੋਏ ਨੇ, ਉਹ 'ਚ ਵੀ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ ਆ। ਤੇ ਸਾਨੂੰ ਪੂਰੀ ਉਮੀਦ ਨਹੀਂ, ਸਾਨੂੰ ਯਕੀਨ ਆ ਕਿ ਆਉਣ ਵਾਲੇ ਟਾਈਮ 'ਚ 2027 'ਚ ਵੀ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਦੇਖਾਂਗੇ।
ਤੇ ਲੱਕ ਜਿਹੜੀਆਂ ਨੇ ਦੋਵੇਂ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਸੁਧਾਰ ਦਿੱਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਚੌਂਕ, ਕੋਈ ਇਲਾਕਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਹੜਾ ਹਨੇਰੇ 'ਚ ਡੁੱਬਿਆ ਹੁੰਦਾ ਇਹਨਾਂ ਸ਼ਹਿਰ, ਅੱਜ ਰੋਸ਼ਨੀਆਂ ਦਾ ਇਹਨਾਂ ਉਦਘਾਟਨ ਕੀਤਾ। ਔਰ ਹਮੇਸ਼ਾ ਬਟਾਲਾ ਸ਼ਹਿਰ ਸਾਨੂੰ ਜਿਹੜੇ ਲੋਕ ਆਉਂਦੇ ਹੁੰਦੇ ਸੀ ਵੀ ਤੁਹਾਡਾ ਸ਼ਹਿਰ ਹਨੇਰੇ 'ਚ ਡੁੱਬਿਆ, ਕੋਈ ਵਿਕਾਸ ਨਹੀਂ, ਉਹੀ ਲੋਕ ਹੁਣ ਬਾਰ-ਬਾਰ ਆਉਂਦੇ ਵੀ ਚੌਂਕ ਵਿਖਾ ਕੇ ਲਿਆਓ। ਇੱਥੋਂ ਤੱਕ ਕਿ ਬੱਚੇ ਵੀ ਬੜੇ ਖੁਸ਼ ਹੁੰਦੇ ਆ ਜਦੋਂ ਇਹਨਾਂ ਚੌਂਕਾਂ 'ਚ ਜਾਂਦੇ ਆ। ਖੁੱਲੀਆਂ ਸੜਕਾਂ, ਖੁੱਲੇ ਬਾਜ਼ਾਰ ਹੋ ਗਏ ਆ ਔਰ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਸੜਕਾਂ ਦਾ ਜਿਹੜਾ ਕੰਮ ਕੀਤਾ ਆ ਅਮਨਸ਼ੇਰ ਸਿੰਘ ਸ਼ੈਰੀ ਨੇ, ਇੱਕ ਜਿਹੜਾ ਮੀਲ ਪੱਥਰ ਸ਼ਹਿਰ ਦੇ ਵਿੱਚ ਕੱਢ ਦਿੱਤਾ। ਹੁਣ ਇਹ ਨੇਤਾ ਨਹੀਂ, ਇੱਕ ਵਿਕਾਸ ਪੁਰਸ਼ ਵਜੋਂ ਜਿਹੜੇ ਆ ਅਮਨਸ਼ੇਰ ਸਿੰਘ ਸ਼ੈਰੀ ਕਲਸੀ। ਹੁਣ ਤੁਸੀਂ ਦੇਖ ਸਕਦੇ ਹੋ ਕੋਈ ਦੁਕਾਨਦਾਰ ਇੱਥੇ, ਮੈਂ ਆਪਣੇ ਜਲੰਧਰ ਰੋਡ ਦੀ ਗੱਲ ਕਰ ਰਿਹਾ ਆ, ਬਾਟਾ ਤੋਂ ਲੈ ਕੇ ਐਂਡ ਤੱਕ ਸਾਰੇ ਦੁਕਾਨਦਾਰ ਆਪਣੇ ਕੰਮਕਾਰ ਛੱਡ ਕੇ ਆਏ, ਸਿਰਫ ਇਹ ਲਾਈਟਾਂ ਕਰਕੇ ਨਹੀਂ, ਉਹ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੋਣਾ ਨੇ ਵੀ ਐਡਾ ਵੱਡਾ ਉਪਰਾਲਾ ਕੀਤਾ ਆ, ਇੰਨਾ ਵਧੀਆ ਕੰਮ ਕਰ ਰਹੇ ਆ। ਉਹ ਸਮੁੱਚਾ ਸ਼ਹਿਰ ਵਾਸੀ ਜਿਹੜੇ ਆ ਦਿਲ ਤੋਂ ਅਸੀਂ ਵੀ ਆਪਣੀ ਮਾਰਕੀਟ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਮੀਡੀਆ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਵੇਂ ਦਿਨ ਰਾਤ ਇਹ ਆਪਣੇ ਸ਼ਹਿਰ ਦੇ ਵਿਕਾਸ ਕਰ ਰਹੇ ਨੇ, ਉਸੇ ਤਰ੍ਹਾਂ ਕਰਦੇ ਰਹਿਣ। ਤੇ ਕੋਈ ਐਸਾ ਸਮਾਂ ਨਹੀਂ ਹੈਗਾ ਵੀ ਕੋਈ ਇਹਨਾਂ ਦਾ ਰਾਹ 'ਚ ਕੋਈ ਰੋੜਾ ਬਣ ਸਕਦਾ। ਔਰ ਇੰਨਾ ਵੱਡਾ ਇਹਨਾਂ ਲਕੀਰ ਖਿੱਚੀ ਆ ਕਿ ਦੂਜਿਆਂ ਦੀ ਹੁਣ ਲਕੀਰ ਕੋਈ ਨਜ਼ਰ ਨਹੀਂ ਆ ਰਹੀ। ਹਮੇਸ਼ਾ ਲੋਕ ਉਹਨਾਂ ਨੂੰ ਜਿਤਾਉਂਦੇ ਨੇ ਜਿਹੜੇ ਲੋਕ ਕੰਮ ਕਰਦੇ ਨੇ ਔਰ ਇਹ ਆਪਣੇ ਕੰਮ ਦੇ ਆਧਾਰ ਤੇ ਅੱਗੇ ਵਧ ਰਹੇ ਨੇ। ਅਸੀਂ ਸਾਰੇ ਲੋਕ, ਸ਼ਾਸਤਰੀ ਨਗਰ ਹੋ ਗਿਆ, ਇਹ ਕਲੋਨੀਆਂ, ਸਮੁੱਚੇ ਲੋਕ ਜਿਹੜੇ ਨੇ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਮਨਸ਼ੇਰ ਸਿੰਘ ਸ਼ੈਰੀ ਦੇ ਕਲਸੀ ਦੇ ਪਿੱਛੇ ਚਟਾਨ ਦੀ ਤਰ੍ਹਾਂ ਖੜੇ।
ਉਹ ਭਾਜੀ ਬਹੁਤ ਵਧੀਆ ਭਾਜੀ, ਲੋਕਾਂ ਦੀ ਨਾ ਜੂਨ ਸੁਧਰ ਜਾਊਗੀ। ਉਹ ਚੌਂਕ 'ਚ ਲੋਕੀ ਜਾਣ ਲੱਗੇ ਡਰਦੇ ਆ। ਇਸ ਕਰਕੇ ਜੋ ਐਮਐਲਏ ਸ਼ੈਰੀ ਕਲਸੀ ਬਟਾਲੇ ਜੀ ਕਰਦਾ ਪਿਆ ਨਾ, ਹੋਰ ਕੋਈ ਨਹੀਂ ਕਰ ਸਕਦਾ।
ਕਿਤੇ ਵਿਰੋਧੀ ਰੋਟੀਆਂ ਵੀ
ਉਹ ਯਾਰ ਵਿਰੋਧੀਆਂ ਦਾ ਕੰਮ ਆ ਬੋਲਣਾ, ਬੋਲਣ ਦਿਓ, ਆਪਣੀ ਸਿਹਤ ਤੇ ਕੋਈ ਅਸਰ ਨਹੀਂ ਹੈ। ਐਮਐਲਏ ਦਾ ਕੰਮ ਆ ਕੰਮ ਖਿੱਚਣਾ ਤੇ ਕੰਮ ਖਿੱਚੀ ਜਾਣ ਡਿਆ, ਕੰਮ ਖਿੱਚਣ ਕੰਮ ਚੱਲਣੇ ਆ, ਸਮਝੇ ਗੱਲ? ਬੋਲਣ ਨਾਲ ਕੋਈ ਫਰਕ ਨਹੀਂ ਪੈਣਾ।
ਜਿਹੜੀ ਬੇਰੀ ਤੇ ਬੇਰ ਲੱਗਣੇ ਵੱਟੇ ਤੇ ਪੈਣੇ।
ਜੋ ਮੇਰੀ ਗੱਲ, ਜਿਹਨੇ ਕੰਮ ਕਰਨਾ ਉਹਦਾ ਤੇ ਵਿਰੋਧ ਕਰਨਾ ਹੀ ਕਰਨਾ। ਕੰਮ ਨੂੰ ਸਲਾਮ ਹੁੰਦਾ, ਇਹ ਸਲਾਮ ਇਹਨੂੰ ਆ। ਇਹ ਭਰਾ ਸਾਡਾ 2027 ਚ ਫੇਰ ਆਊਗਾ ਅਗੇਨ ਰਿਪੀਟ, ਲਿਖ ਲਓ ਮੇਰੇ ਕੋ, ਅੱਜ ਨੋਟ ਕਰ ਲਿਓ।
ਅਕਸਰ ਮੇਰੇ ਦੁਕਾਨਦਾਰ ਭਰਾ ਮੈਨੂੰ ਇੱਕੋ ਗੱਲ ਕਹਿੰਦੇ ਸੀ ਵੀ ਜਲੰਧਰ ਰੋਡ ਤੇ ਲਾਈਟਾਂ ਨਹੀਂ ਹੈ, ਔਰ ਅੱਜ ਇਹ ਜਿਹੜਾ ਉਦਘਾਟਨ ਹੈ, ਇਹ ਲਾਈਟਾਂ ਦਾ ਉਦਘਾਟਨ ਹੋਇਆ। ਇਹ 94 ਲੱਖ ਦਾ ਜਿਹੜਾ ਇਹਦਾ ਕੰਮ ਜਿਹੜਾ ਆਪਾਂ ਕਰਵਾਇਆ ਸੀ, ਇਹਦੇ ਵਿੱਚ 132 ਪੋਲ ਲੱਗਣਗੇ, ਜਿਹੜਾ 136 ਪੋਲ ਲੱਗਣਗੇ, ਜਿਹੜਾ ਵੰਡਰ ਹੋਟਲ ਤੋਂ ਲੈ ਕੇ ਜਿਹੜਾ ਗੇਟ ਬਣਿਆ, ਨਵਾਂ ਗੇਟ ਬਣ ਰਿਹਾ, ਉੱਥੋਂ ਲੈ ਕੇ ਇਸ ਏਰੀਏ ਤੱਕ ਸਾਰਾ ਏਰੀਆ ਸਾਡਾ ਜਿਹੜਾ ਲਾਈਟਾਂ ਦੇ ਨਾਲ ਜਗਮਗ ਨਜ਼ਰ ਆਊਗਾ। ਜਿਹੜੀ ਲੰਮੇ ਸਮੇਂ ਤੋਂ ਡਿਮਾਂਡ ਸੀ, ਉਹ ਜਿਹੜੀ ਡਿਮਾਂਡ ਆ, ਇਹ ਜਿਹੜੀ ਆ, ਇਹਨੂੰ ਬਹੁਤ ਜਲਦ ਜਿਹੜਾ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਨਾ।
ਸ਼ੈਰੀ, ਲਗਾਤਾਰ 2-3 ਦਿਨ ਤੋਂ ਤੁਸੀਂ ਕੰਮ ਕਰਦੇ ਪਏ ਹੋ, ਵਿਕਾਸ ਕਾਰਜ ਸ਼ੁਰੂ ਕਰਵਾ ਰਹੇ ਹੋ। ਕੀ ਕੀ ਅਗਲੇ ਵੀ ਕੋਈ ਪ੍ਰੋਜੈਕਟ, ਕੋਈ ਵੱਡੇ ਪ੍ਰੋਜੈਕਟ ਲੈ ਕੇ ਆਉਂਦੇ?
ਪ੍ਰੋਜੈਕਟ ਬੜੇ ਨੇ, ਪਰਵਾਹ ਨਾ ਕਰੋ, ਤੁਸੀਂ ਟਾਈਮ ਕੱਢ ਲਿਆ ਕਰੋ ਬਸ, ਠੀਕ ਆ, ਕਿਉਂਕਿ ਉਦਘਾਟਨਾਂ ਤੇ ਉਦਘਾਟਨ ਨੇ। ਇਸ ਤੋਂ ਬਾਅਦ ਕੱਲ ਉਦਘਾਟਨ ਕਰਾਂਗੇ ਆਪਾਂ ਗਾਂਧੀ ਚੌਂਕ ਤੋਂ ਲੈ ਕੇ ਅਗਰਸੈਨ ਚੌਂਕ ਤੱਕ ਜਿਹੜਾ ਮੇਨ ਬਾਈਪਾਸ, ਜਿਹੜਾ ਜਦੋਂ ਆਪਾਂ ਜਿੱਥੇ ਨਵਾਂ ਪੁਲ ਬਣਿਆ ਉਹਦੀ ਐਂਟਰੈਂਸ ਤੱਕ ਜਿਹੜਾ ਅਗਲਾ ਉਦਘਾਟਨ ਜਿਹੜਾ ਉੱਥੋਂ ਹੋਊਗਾ, ਉਹ ਵੀ ਲਾਈਟਾਂ ਦਾ ਹੋਊਗਾ। ਉਸ ਤੋਂ ਬਾਅਦ ਫਿਰ ਗਾਂਧੀ ਚੌਂਕ ਤੋਂ ਲੈ ਕੇ ਇੱਕ ਉਦਘਾਟਨ ਆਪਾਂ ਹੋਰ ਕਰ ਰਹੇ ਹਾਂ ਜਿਹੜਾ ਗੁਰਦਾਸਪੁਰ ਰੋਡ ਤੱਕ।
ਔਰ ਨਵੇਂ ਚੌਂਕ ਵੀ ਬਣਾਏ ਜਾ ਰਹੇ ਨੇ, ਉਹ ਵੀ ਡਿਵੈਲਪ ਦੇ ਵਿੱਚ।
ਬਿਲਕੁਲ ਜੀ, ਬਟਾਲਾ ਤਰੱਕੀ 'ਚ, ਬਟਾਲਾ ਡਿਵੈਲਪਮੈਂਟ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਔਰ ਮੇਰੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਵੀ ਤਗੜੇ ਹੋ ਕੇ ਸਾਥ, ਤੁਹਾਡਾ ਇੱਕੋ ਕੰਮ ਵੀ ਸਾਥ ਦੇਣਾ। ਜਿਹੜੀ ਗੱਲ ਇੱਕ ਪ੍ਰਸ਼ਾਸਨ ਨੂੰ ਤੁਹਾਨੂੰ ਮੈਸੇਜ ਕੋਈ ਦਿੰਦੇ ਨੇ, ਉਹਨਾਂ ਦਾ ਸਾਥ ਦਿਓ।